ਬਾਈ ਇੱਕ ਗੱਲ ਮੈਂ ਪਹਿਲਾਂ 'ਚ ਹੀ ਕਹਿ ਦਿੰਨਾ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਆਪਣੇ ਇੱਕ ਬਹੁਤ ਪਿਆਰੇ ਕਿਸਾਨ ਭਰਾ ਨੇ ਇੰਨੀ ਆਲਾ ਤੇ ਵਧੀਆ ਮਸ਼ੀਨਰੀ ਲਿਆਂਦੀ ਆ, ਸਾਰੇ ਇਲਾਕੇ ਦੇ ਲੋਕਾਂ ਨੂੰ ਇੱਕ ਸਹੂਲਤ ਬਣ ਗਈ ਆ ਵੀ ਸਾਇਲੇ ਜਿਹੜੇ ਵੀ ਸੱਜਣ ਨੇ ਪਾਉਣਾ, ਇਹਨਾਂ ਕੋਲ ਸਾਰੀ ਮਸ਼ੀਨਰੀ ਆ, ਬਹੁਤ ਤਜਰਬਾ, ਬਹੁਤ ਟਾਈਮ ਦੇ ਕੰਮ ਕਰਦੇ ਆ। ਆ ਦੇਖੋ ਦੋ ਮਸ਼ੀਨਾਂ ਲਿਆਂਦੀਆਂ, ਇਹ ਕਿਵੇਂ ਕੰਮ ਕਰਨਗੇ, ਤੁਹਾਡਾ ਕੁਤਰਾ ਕਰਦਿਆ ਕਰਨਗੇ, ਪਿੱਟ 'ਚ ਵੀ ਪਾ ਦਿਆ ਕਰਨਗੇ, ਕੀ ਕਰਨਗੇ, ਸਾਰੀ ਕਿਵੇਂ ਸਹੂਲਤ ਦੇਣਗੇ, ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾ ਦਿੰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਜੀ ਆਇਆਂ ਨੂੰ।
ਤੁਹਾਨੂੰ ਪਹਿਲਾਂ ਤਾਂ ਮੁਬਾਰਕਾਂ, ਤੁਸੀਂ ਬਹੁਤ ਚੰਗੇ ਸੰਦ ਸੰਦੇੜੇ ਲਿਆਂਦੇ ਆ ਤੇ ਅਸਲ ਦੇ ਵਿੱਚ ਲੋਕਾਂ ਨੂੰ ਇਹਦੀ ਲੋੜ ਵੀ ਆ ਇਸ ਵਕਤ ਬਹੁਤ ਜ਼ਿਆਦਾ।
ਬਹੁਤ ਬਹੁਤ ਤੁਹਾਨੂੰ ਵੀਰ ਜੀ। ਲੇਬਰ ਦੀ ਦਿੱਕਤ ਆਉਂਦੀ ਸੀ, ਇਸ ਕਰਕੇ ਲਿਆਂਦੀ ਆ ਇਹ।
ਹਾਂਜੀ, ਵੀ ਅੱਗੇ ਆਪਣੀ ਸਿੰਗਲ ਰੋ ਵਾਲੀ ਹੁੰਦੀ ਸੀ, ਫਿਰ ਉਹ ਦਾਤੀਆਂ ਵਾਲੇ ਬੰਦੇ ਨਹੀਂ ਸੀ ਲੱਭਦੇ।
ਤੇ ਉਹਨਾਂ ਦੇ ਵੱਸ ਦੀ ਗੱਲ ਨਹੀਂ ਜਸਵਿੰਦਰ, ਗੱਲ ਇਹ ਸੀ ਪਿਛਲੀ ਵਾਰੀ ਗਰਮੀ ਬਹੁਤ ਜ਼ਿਆਦਾ ਸੀ।
ਹੂੰ
ਉਹ ਸੀ ਮੇਰੇ ਮਿੱਤਰ, ਉਹ ਮੇਰੇ ਮਿੱਤਰ ਸੀ ਬੰਦੇ, ਤੇ ਮੈਨੂੰ ਕਹਿੰਦੇ ਬਾਈ ਅੱਜ ਤਾਂ ਅਸੀਂ ਟਾਈਮ ਲਾਤਾ, ਕੱਲ੍ਹ ਨੂੰ ਨਹੀਂ ਸਾਤੋਂ ਆ ਹੋਣਾ।
ਹੂੰ ਜੀ
ਮੈਂ ਉਸ ਦਿਨ ਮਿੱਥ ਲਿਆ, ਮੈਂ ਕਿਹਾ ਵੀ ਯਾਰ ਐਂ ਨਹੀਂ ਫਿਰ ਕੰਮ ਚੱਲਣਾ, ਵੀ ਇਹ ਵੀ ਵਿਚਾਰੇ ਗਰੀਬ ਬੰਦੇ ਹਨਾ, ਇੱਕ ਰੋਟੀ ਦੀ ਖਾਤਰ ਗਰਮੀ 'ਚ ਕੰਮ ਕਰ ਰਿਹਾ।
ਹੂੰ ਹੂੰ ਹੂੰ
ਮੈਂ ਹੁੰਦਾ ਮੈਂ ਵੀ ਨਹੀਂ ਸੀ ਕਰਦਾ ਜਿੱਦੇ ਗਰਮੀ ਬਾਹਲੀ ਜ਼ਿਆਦਾ ਸੀ।
ਬਈ ਜਿਹੜੇ ਮਿੱਤਰ ਯਾਰ ਜ਼ਿੰਦਗੀ 'ਚ ਬਾਈ ਦੇ ਨਾਲ ਖੜ ਕੇ ਮੈਦਾਨ ਛੱਡ ਕੇ ਨਹੀਂ ਭੱਜੇ ਸੀ, ਗਰਮੀ ਨੇ ਉਹਨਾਂ ਨੂੰ ਵੀ ਜਵਾਬ ਦੇਣ ਨੂੰ ਮਜਬੂਰ ਕਰਤਾ ਵੀ ਬਾਈ।
ਗੱਲ ਕੱਲ ਬਾਅਦ ਦੇ ਵਿੱਚ ਉਹਦੇ ਕੋਲ ਮੈਂ ਗਿਆ ਸ਼ਾਮ ਨੂੰ, ਉਹ ਮੁੰਡਾ ਨਿਰਮਲ ਆ, ਗੁਰਸਿੱਖ ਬੰਦਾ।
ਹਾਂ ਹਾਂ ਹੂੰ ਹੂੰ
ਮੈਂ ਕਿਹਾ ਯਾਰ ਨਿਰਮਲ ਆ ਵੀ ਮੈਂ ਕੰਮ ਫੜੀ ਬੈਠਾ, ਕਿੱਥੇ ਜਾਵਾਂ?
ਹਾਂ
ਉਹ ਮੈਨੂੰ ਆਦਾ ਕਹਿੰਦਾ ਬਾਈ ਚੱਲ ਕੋਈ ਨਹੀਂ, ਫਿਰ ਤੇਰਾ ਕੰਮ ਸਿਰੇ ਲਾਊਂ ਜਿਵੇਂ ਮਰਜ਼ੀ ਲਾਵਾਂ।
ਹਾਂ
ਮੈਂ ਕਿਹਾ ਠੀਕ ਆ ਯਾਰ, ਧੰਨਵਾਦ ਤੇਰਾ। ਮੈਂ ਉਹਨੂੰ ਕਿਹਾ ਯਾਰ ਪੈਸੇ ਵੀ ਹੋਰ ਲੈ ਲਈ।
ਹੂੰ
ਆ ਵੀਡੀਓ 'ਚ ਮੈਂ ਉਹ ਬੰਦੇ ਦੀ ਸਿਫਤ ਤਾਂ ਕਰਦਾ, ਕਹਿੰਦਾ ਬਾਈ ਇਹ ਕੰਮ ਨਹੀਂ ਮੈਂ ਕਰਨਾ, ਪੈਸੇ ਨਹੀਂ ਹੋਰ ਲੈਣੇ, ਕੰਮ ਕਰੂੰ ਤੇਰਾ ਇੰਨੇ 'ਚ ਹੀ ਕਰੂੰ ਜਿੰਨੇ 'ਚ ਤੇਰੇ ਨਾਲ ਗੱਲ ਹੋਈ ਆ।
ਹੂੰ ਹੂੰ ਹੂੰ
ਤਾਂ ਕਿਤੇ ਜਸਵਿੰਦਰ ਜਾ ਕੇ ਅਸੀਂ ਸੀਜ਼ਨ ਸਿਰੇ ਲਾਇਆ, ਠੀਕ ਹੈ ਨਾ।
ਹੂੰ
ਫਿਰ ਉੱਦਾਂ ਹੀ ਮੈਂ ਲਿਆ ਸੀ ਵੀ ਯਾਰ ਮਸ਼ੀਨਰੀ ਲੈ ਕੇ ਜ਼ਰੂਰ ਆਵਾਂਗੇ ਗਾਂਹ ਨੂੰ।
ਤੇ ਹੁਣ ਬਾਈ ਬੰਦੇ ਦੀ ਤਾਂ ਲੋੜ ਹੋਣੀ ਆ, ਉਹ ਬੰਦੇ ਨੂੰ ਨਾਲ ਜ਼ਰੂਰ ਰੱਖਿਓ।
ਬਿਲਕੁਲ ਬਿਲਕੁਲ ਵੀਰੇ, ਜ਼ਰੂਰ ਰੱਖਾਂਗੇ ਉਹਦੇ ਨਾਲ ਸੰਪਰਕ,
ਹੂੰ ਉਹਨੂੰ ਹੁਣ ਉਹ ਭਾਰੇ ਕੰਮ ਤੇ ਤੁਹਾਨੂੰ ਰੱਖਿਆ, ਹੁਣ ਸੌਖੇ ਤੇ ਰੱਖਿਓ ਉਹਨੂੰ ਨਾਲ।
ਜ਼ਰੂਰ ਤੇਰੇ ਕਹਿਣ ਤੇ ਰੱਖਾਂਗੇ ਯਾਰ।
ਇਹ ਇਹ ਮੇਰੀ ਸਿਫਾਰਸ਼ ਆ ਤੁਹਾਡੀ।
ਮੈਂ ਕਿਹਾ ਬਿਲਕੁਲ ਰੱਖਾਂਗੇ ਯਾਰ, ਗੱਲ ਆ ਕੋਈ।
ਤੇ ਇੱਕ ਗੱਲ ਹੋਰ ਆ, ਹੁਣ ਮੈਨੂੰ ਐਂ ਦੱਸੋ ਵੀ ਸਾਈਲੇਜ ਦਾ ਕੰਮ ਅਗਲੇ ਦਾ ਕਿਵੇਂ ਕਰਕੇ ਦਿਆ ਕਰਾਂਗੇ ਆਪਾਂ? ਉਹ ਉਹਦਾ ਕਿੱਲੇ ਦੇ ਹਿਸਾਬ ਨਾਲ ਵੱਢ ਕੇ ਦਿਆ ਕਰਾਂਗੇ ਕਿ ਢੋ ਵੀ ਦਿਆ ਕਰਾਂਗੇ, ਕੀ ਹਿਸਾਬ ਕਿਤਾਬ ਹੋਊ?
ਜਿੱਦਾਂ ਜੀ ਮਾਲਕ ਕਹੂਗਾ, ਜੇ ਤਾਂ ਆਪਦੇ ਟਰੈਕਟਰ ਲਾਉਣੇ ਆਪਦੇ ਲਾ ਲੈਣੀ, ਸਾਡੇ ਕੋਲੇ ਹੈਗੇ ਅਸੀਂ ਲਾ ਦਾਂਗੇ।
ਮਤਲਬ ਤੁਸੀਂ ਉਹ ਅਗਲੇ ਨੇ ਜੇ ਪਿੱਟ ਦੇ ਵਿੱਚ ਪਾਉਣਾ, ਤੁਸੀਂ ਇਕੱਲਾ ਟੋਏ ਲਈ ਉਂਗਲੀ ਕਰਕੇ ਤੇ ਪਾਣੀ ਪੂਣੀ ਹੀ ਫੜਾਉਣਾ ਬੰਦਿਆਂ ਨੂੰ, ਬਾਕੀ ਸਾਰਾ ਕੁਝ ਇਹਨਾਂ ਦਾ ਹੀ ਆ।
ਹਾਂਜੀ ਬਸ ਬਿਲਕੁਲ, ਢੋ ਅਸੀਂ ਆਪੇ ਦੇਵਾਂਗੇ।
ਕੋਈ ਤੁਸੀਂ ਬੰਦਾ ਨਹੀਂ ਕਰਨਾ ਸਾਈਡਾਂ ਬੰਨ ਵੱਢਣ ਵਾਲਾ, ਕੋਈ ਤੁਸੀਂ ਬੰਦਾ ਨਹੀਂ ਕਰਨਾ ਥੱਬੇ ਚੱਕਣ ਵਾਲਾ, ਬਸ ਬਲੇਟੇ ਪਾਈ ਜਾਣੇ ਆ।
ਨਹੀਂ ਜੀ ਨਹੀਂ, ਬਸ ਜੀ ਬਸ ਵੱਡੀ ਜਾਣਾ,
ਠੀਕ ਹੈ ਕਿ ਨਹੀਂ? ਇਹਨਾਂ ਦੇ ਉਹ ਟੋਕਰੇ ਜੇ ਲੱਗੇ ਵੇ ਆ ਟਰੈਕਟਰਾਂ ਦੇ ਉੱਤੇ, ਇਹਨਾਂ ਨੇ ਢੋ ਢੋ ਕੇ ਤੁਹਾਡੇ ਕੋਲੇ ਸਿੱਟੀ ਜਾਣਾ, ਉੱਥੇ ਟਰਾਲੀਆਂ ਹੈਗੀਆਂ।
ਅਗਲੇ ਨੇ ਲੱਤੜੀ ਜਾਣਾ ਅਗਲੇ ਨੇ।
ਤੇ ਇਹਨਾਂ ਕੋਲੇ ਸਿੰਗਲ ਰੋ ਵਾਲੀ ਮਸ਼ੀਨ ਵੀ ਹੈਗੀ ਆ, ਜੇ ਕਿਸੇ ਨੇ ਕੱਲੀ ਸਿੰਗਲ ਰੋ ਵਾਲੀ ਸੱਦਣੀ ਆ ਉਹ ਵੀ ਸੱਦ ਲਿਓ, ਕੱਲੀ ਆਹ ਸੱਦਣੀ ਆ ਆਹ ਵੀ ਸੱਦ ਲਿਓ, ਉਹ ਸੱਦ ਲਿਓ। ਮਸ਼ੀਨਰੀ ਲਈ ਇੰਨਾ ਇਸ਼ਕ ਆ ਇਹਨਾਂ ਨੂੰ, ਇੰਨਾ ਮਸ਼ੀਨਰੀ ਦਾ ਇਸ਼ਕ ਆ ਬਾਈ ਹੁਣਾਂ ਨੂੰ ਮੁੱਢੋਂ ਲੈ ਕੇ, ਅਸੀਂ ਜਾਣਦੇ ਆ ਸਾਡੇ ਇਲਾਕੇ ਦੇ ਬੰਦੇ ਆ। ਆਹ ਜਾਪਾਨ ਮੇਡ ਲਿਆਂਦੀ ਤੁਸੀਂ, ਇਹ ਦੇਖੋ ਵੀ ਜਾਪਾਨ ਤੋਂ ਇੰਪੋਰਟ ਕਰਾਈ ਆ।
ਆ ਜਾਪਾਨ ਤੋਂ ਆ ਆ ਇੰਡੀਆ ਹਨਾ, ਆ ਇੰਡੀਆ ਦੀ ਹੈ।
ਇਹ ਇਹ ਇੰਡੀਆ ਦੀ ਮਸ਼ੀਨ, ਇਹਦਾ ਵੀ ਸਾਈਲੇਜ ਵਧੀਆ ਹੈਗਾ।
ਹਾਂ, ਇਹਦਾ ਕੰਮ ਵੀ ਇੱਕ ਨੰਬਰ ਹੈ ਤੇ ਇਹ ਪਿਛਲੇ ਸਾਲ ਵੀ ਚੱਲੀ ਆ, ਇਹਦੇ ਸਿਰ ਤੇ ਇਹਨਾਂ ਨੂੰ ਅੱਜ ਵੀ ਕੰਟਰੈਕਟ ਮਿਲ ਰਹੇ ਆ। ਆ ਇਹਨਾਂ ਨੇ ਬਿਲਕੁਲ ਤਾਜ਼ਾ, ਹਜੇ ਮੇਰੇ ਹਿਸਾਬ ਨਾਲ ਬਾਣ ਚ ਚੈੱਕ ਕੀਤੀ ਨਹੀਂ ਜੀ।
ਨਹੀਂ ਜੀ, ਅੱਜ ਮਤਲਬ ਸਵੇਰੇ ਜਾਂ ਪਰਸੋਂ ਲਾਵਾਂਗੇ ਇਹਨੂੰ ਮਸ਼ੀਨ ਨੂੰ, ਇਹ ਚਲਾਈ ਨਹੀਂ ਗੀ।
ਹੂੰ ਤੇ ਬਾਈ ਨੰਬਰ ਨੋਟ ਕਰ ਲਓ। ਇੱਕ ਬੇਨਤੀ ਮੇਰੀ ਹੋਰ ਆ ਸਾਰੇ ਕਿਸਾਨ ਭਰਾਵਾਂ ਅੱਗੇ ਕਿ ਜਦੋਂ ਵੀ ਕੋਈ ਕਿਸਾਨ ਭਰਾ ਸਾਡਾ ਐਵੇਂ ਦਾ ਕੰਮ ਕਰਦਾ ਨਾ, ਉਹਨੂੰ ਸਪੋਰਟ ਜ਼ਰੂਰ ਕਰ ਦਿਆ ਕਰੋ। ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਹਾਂ ਯਾਰ ਸਾਡੇ ਭੈਣ ਭਾਈ ਬੈਠੇ ਆ ਜਿਹੜੇ ਕੰਮ ਦੇਣ ਵਾਲੇ ਆ। ਇੱਕ ਗੱਲ ਆ ਜੀ, ਜੇ ਦੂਰੀ ਤਾਂ ਕਿੰਨੀ ਕੁ ਤੋਂ ਜ਼ਿਮੀਂਦਾਰ ਸੰਪਰਕ ਕਰ ਲੇ? ਮਾਣੂ ਕੇ ਸੰਧੂ ਪਿੰਡ ਆ ਆਪਣਾ, ਹੁਣ ਇਹ ਜਗਰਾਉਂ ਦੇ ਨੇੜੇ ਤੇੜੇ ਦਾ ਪਿੰਡ ਆ।
ਹਾਂਜੀ ਹਾਂਜੀ।
ਜੇ ਕੋਈ ਬੰਦਾ ਧਰਮਕੋਟ ਵਾਲ ਦਾ, ਜਲੰਧਰ ਵਾਲ ਦਾ ਸੰਪਰਕ ਕਰਦਾ, ਉਹ ਕਰ ਸਕਦਾ ਤੁਹਾਡੇ ਨਾਲ ਕਿ ਨਾ ਕਰੇ?
ਬਾਣ ਹੋ ਬਾਣ ਹੋਵੇ ਜੀ ਆਪਾਂ ਨੂੰ, ਮੰਨ ਲਓ ਤੀਹ ਚਾਲੀ ਕਿੱਲੇ ਹੋਣ, ਕੋਈ ਦਿੱਕਤ ਨਹੀਂ, ਜਾ ਵੜਾਂਗੇ,
ਜੀ? ਹੂੰ ਜੇ ਬਾਣ ਜ਼ਿਆਦਾ ਹੋਵੇ ਤਾਂ ਸੰਪਰਕ ਕਰ ਲੈ, ਕੋਈ ਦਿੱਕਤ ਨਹੀਂ।
ਦਿੱਕਤ ਨਹੀਂ, ਜਾ ਵੜਾਂਗੇ, ਕੋਈ ਗੱਲ ਨਹੀਂ ਵੀਰ ਜੀ।
ਲੈ ਵੀ ਸੰਪਰਕ ਕਰ ਲਓ। ਇੱਕ ਬੇਨਤੀ ਹੋਰ ਹੈ, ਜੇ ਕੋਈ ਬੰਦਾ ਗੱਠਾਂ ਬੰਨਣ ਵਾਲਾ ਬੇਲਰ ਵਾਲਾ ਨਾ, ਜਿਹੜਾ ਗੱਠਾਂ ਵਾਲਾ ਬੇਲਰ ਹੈਗਾ ਉਹਦੇ ਕੋਲ, ਉਹ ਵੀ ਬਾਈ ਹੁਣਾਂ ਨਾਲ ਸੰਪਰਕ ਕਰ ਲਓ। ਜੇ ਕਿਸੇ ਨੇ ਗੱਠਾਂ ਬਣਾਉਣਾ ਹੋਵੇ, ਉਹ ਕੰਮ ਇਹ ਦੇ ਦੇਣਗੇ ਤੁਹਾਨੂੰ,
ਹਾਂਜੀ, ਆਪਾਂ ਉਹਨੂੰ ਦੇ ਦਾਂਗੇ ਜੇ ਕੋਈ ਗੱਠਾਂ ਬਣਾਉਣ ਵਾਲਾ ਹੋਇਆ ਤੇ।
ਉਹ ਕੰਮ ਇਹ ਉਹਨੂੰ ਦੇ ਦੇਣਗੇ। ਜੇ ਉਹਦੇ ਕੋਲੇ ਕੋਈ ਕੰਮ ਸਾਡੇ ਕੰਮ ਦਾ ਹੋਇਆ ਤਾਂ ਉਹ ਸਾਨੂੰ ਕੰਮ ਦੇ ਦੇਵੇ।
ਹਾਂਜੀ ਬਿਲਕੁਲ।
ਵੀ ਕਈ ਵਾਰੀ ਕੀ ਹੁੰਦਾ ਕਿ ਉਹਨਾਂ ਕੋਲੇ ਕੰਮ ਹੁੰਦਾ ਜ਼ਿਆਦਾ, ਤਾਂ ਦੋ ਮਸ਼ੀਨਾਂ ਇਹ ਹੈਗੀਆਂ, ਤਿੰਨ ਆ ਆਪਣੇ ਕੋਲੇ, ਮਸ਼ੀਨਰੀ ਵੀ ਸਾਰੀ ਹੈਗੀ ਆ। ਜੇ ਤਾਂ ਕਿਸੇ ਭਾਈ ਕੋਲੇ ਕੰਮ ਬਾਹਲਾ ਤਾਂ ਉਹ ਸਾਨੂੰ ਕੰਮ ਦੇ ਦੇ, ਜੇ ਸਾਡੇ ਕੋਲੇ ਗੱਠਾਂ ਵਾਲਾ ਕੰਮ ਹੋਇਆ ਅਸੀਂ ਉਹਨੂੰ ਦੇ ਦਾਂਗੇ।
ਹਾਂਜੀ ਹਾਂ, ਆਪਾਂ ਉਹਨੂੰ ਕੰਮ ਦੇ ਦਾਂਗੇ ਬਾਈ ਜੀ, ਆਪਣਾ ਕੀ ਕਹਦਾ।
ਸਹੀ ਹੈ ਨਾ ਜੀ? ਹਾਂ, ਜਾਣਦਾ ਇਹ ਬੇਨਤੀ ਆ ਸਾਡੀ ਵੀ ਜੇ ਤਾਂ ਕਿਸੇ ਭਾਈ ਕੋਲੇ ਕੰਮ ਵੱਧ ਹੈਗਾ ਤਾਂ ਉਹ ਸਾਨੂੰ ਦੇ ਦੇਵੇ, ਜਦੋਂ ਸਾਡੇ ਕੋਲੇ ਵੀਡੀਓ ਤੋਂ ਬਾਅਦ ਕੰਮ ਵੱਧ ਹੋਇਆ ਅਸੀਂ ਉਹਨੂੰ ਜ਼ਰੂਰ ਦੇ ਦਾਂਗੇ। ਮਤਲਬ ਜਿਹੜਾ ਇਸ ਕੰਮ ਵਾਲੇ ਫੀਲਡ ਵਾਲੇ ਬੰਦੇ ਉਹ ਬਾਈ ਨਾਲ ਸੰਪਰਕ ਜ਼ਰੂਰ ਕਰਿਓ ਵੀ ਆਪਾਂ ਵੀ ਹੈਗੇ ਆ ਮੈਦਾਨ ਦੇ ਵਿੱਚ ਰਲ ਮਿਲ ਕੇ। ਜਿੱਥੇ ਬਾਹਲੀਆਂ ਦੁਕਾਨਾਂ ਹੁੰਦੀਆਂ ਉੱਥੇ ਹੀ ਬਾਹਲਾ ਗਾਹਕ ਆਉਂਦਾ ਹੁੰਦਾ, ਦੁਕਾਨਾਂ ਵਾਲੇ ਵੀ ਇਕੱਠੇ ਹੋਣਾ ਬਾਹਲਾ ਜ਼ਰੂਰੀ ਹੁੰਦਾ।
ਹਾਂਜੀ ਹਾਂਜੀ।
ਜ਼ਿਮੀਂਦਾਰ ਦੇ ਵਿੱਚ ਇਹ ਨੁਕਸ ਹੈ, ਜ਼ਿਮੀਂਦਾਰ ਕੀ ਕਰਦਾ ਕਿ ਇਹ ਲੁਕਣ ਜੇ ਲੱਗ ਜਾਂਦਾ, ਜੋ ਦੁਕਾਨਦਾਰੀ ਉਹਨੂੰ ਐ ਹੁੰਦਾ ਕਿਸੇ ਹੋਰ ਨੂੰ ਨਾ ਪਤਾ ਲੱਗ ਜੇ, ਹੋਰ ਨਾ ਕਰ ਲੇ
ਨਹੀਂ, ਪਿਛਲੀ ਵਾਰੀ ਹੁਣ ਅਸੀਂ ਸਾਡੇ ਇੱਥੇ ਮੁੰਡਾ ਲਿਆਇਆ ਸੀ, ਮਸ਼ੀਨ ਚੱਲਦੀ, ਅਸੀਂ ਉਹਨੂੰ ਕੰਮ ਦਿੰਦੇ ਰਹੇ ਹਾਂ।
ਜੀ। ਹਾਂ, ਐਵੇਂ ਕੰਮ ਵੱਧਦਾ, ਐਵੇਂ ਕੰਮ ਵੱਧਦਾ।
ਸਿੱਧੀ ਗੱਲ।
ਅਸੀਂ YouTube ਵਾਲੇ ਵੀ ਐਂ ਕਰਦੇ ਆਂ ਬਾਈ, ਅਸੀਂ ਵੀ ਇੱਕ ਦੂਜੇ ਨੂੰ ਕੰਮ ਦਿੰਨੇ ਆ, ਸਾਡੇ ਕੋਲ ਕੰਮ ਬਾਹਲਾ ਹੁੰਦਾ। ਹੁਣ ਜਿੰਨਾ ਮੇਰੇ ਕੋਲ ਕੰਮ ਹੁੰਦਾ ਉਹ ਚੋਂ ਅੱਧਾ ਕੰਮ ਮੈਨੂੰ ਦੂਜੇ ਯੂਟਿਊਬਰਾਂ ਦਾ ਦਿੱਤਾ ਵਾ ਹੁੰਦਾ, ਤੇ ਜਿੰਨਾ ਦੂਜਿਆਂ ਕੋਲੇ ਹੁੰਦਾ ਉਹ ਮੇਰਾ ਦਿੱਤਾ ਵਾ ਹੁੰਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਉਹ ਮੇਰੇ ਕੋਲੇ ਫਾਲਤੂ ਹੁੰਦਾ ਮੈਂ ਉਹਨਾਂ ਨੂੰ ਦੇ ਦਿੰਦਾ, ਉਹਨਾਂ ਕੋਲ ਫਾਲਤੂ ਹੁੰਦਾ।
ਵਧੀਆ ਗੱਲ ਆ ਜੀ, ਰਲ ਮਿਲ ਕੇ ਸਾਰੇ ਹੀ ਚੱਲੀ ਜਾਂਦਾ।
ਐਂ ਰਲ ਮਿਲ ਕੇ ਸਿਸਟਮ ਚੱਲਦਾ।
ਬਿਲਕੁਲ, ਕੰਮ ਤਾਂ ਉਨਾ ਹੀ ਹੋਣਾ ਜਿੰਨਾ ਕਰ ਸਕਦੇ ਹਾਂ।
ਨੰਬਰ ਸਕਰੀਨ ਤੇ ਆ ਬਾਈ, ਬਾਈ ਦਾ ਨੰਬਰ ਨੋਟ ਕਰ ਲਓ, ਫੋਨ ਕਰ ਲਿਓ। ਕੋਈ ਵੀ ਇਹ ਬੰਦਿਆਂ ਦੇ ਕੰਮ ਦਾ ਲਾਂਭਾ ਆ ਹੀ ਨਹੀਂ ਸਕਦਾ, ਇਹ ਹੋ ਹੀ ਨਹੀਂ ਸਕਦਾ। ਸਾਡੇ ਤੋਂ ਵੀਡੀਓ ਮਾੜੀ ਬਣ ਸਕਦੀ ਆ, ਇਹ ਬੰਦਿਆਂ ਤੋਂ ਕੰਮ ਮਾੜਾ ਨਹੀਂ ਹੋ ਸਕਦਾ। ਨੰਬਰ ਨੋਟ ਕਰੋ।